ਸਮਰਾਲਾ ਵਿਖੇ ਪ੍ਰੋਗਰਾਮ ਸੀਗਾ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਲੀਡਰ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ ਔਰ ਮੈਂਬਰ ਆਫ ਪਾਰਲੀਮੈਂਟ ਅਮਰ ਸਿੰਘ ਜੀ, ਗੁਰਕੀਰਤ ਕੋਟਲੀ ਜੀ, ਉਹ ਪਹੁੰਚੇ ਨੇ। ਬਾਕੀ ਤਾਂ ਜ਼ਿਲ੍ਹੇ ਦੇ ਪ੍ਰਧਾਨ ਨੇ ਲੱਖਾ ਜੀ, ਰਾਜਾ ਗਿੱਲ ਜੀ ਤਾਂ ਲੋਕਲ ਲੀਡਰ ਹੈ ਸਾਡੇ। ਜੁੜੇਗਾ ਬਲਾਕ, ਜਿੱਤੇਗੀ ਕਾਂਗਰਸ, ਇਹਦੀ ਸ਼ੁਰੂਆਤ ਕੱਲ੍ਹ ਅਸੀਂ ਡੇਰਾ ਬੱਸੀ ਤੋਂ ਕੀਤੀ ਸੀ, ਦੋ ਬਲਾਕ, ਔਰ ਫਿਰ ਅਸੀਂ ਸਨੌਰ ਗਏ ਸੀ ਹੈਰੀ ਮਾਨ ਜੀ ਦੇ ਇਲਾਕੇ ਦੇ ਵਿੱਚ। ਔਰ ਅੱਜ ਮੈਂ ਤੇ ਸੀਐਲਪੀ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਤੇ ਸਮੂਹ ਸਾਰੇ ਲੀਡਰ ਸਾਹਿਬਾਨਾਂ ਨੇ ਅੱਜ ਇੱਥੇ ਆਉਣਾ ਸੀ, ਲੇਕਿਨ ਉਹਨਾਂ ਨੂੰ ਕੋਈ ਵਿਸ਼ੇਸ਼ ਕੰਮ ਹੋ ਗਿਆ, ਉਹ ਕੱਲ੍ਹ ਮੈਨੂੰ ਜੁਆਇਨ ਕਰਨਗੇ ਹੁਣ ਅੱਗੇ ਸਾਹਨੇਵਾਲ। ਸੋ ਇਹ ਬੇਸਿਕਲੀ ਸਾਡੀਆਂ ਜਿਹੜੀਆਂ ਬਲਾਕ ਦੀਆਂ ਇਕਾਈਆਂ ਨੇ, ਮੰਡਲ ਕਮੇਟੀਆਂ ਨੇ, ਉਹਨਾਂ ਦੇ ਨਾਲ ਮੁਲਾਕਾਤ ਤੇ ਉਹਨਾਂ ਦੇ ਵਿਚਾਰ ਜਾਣਨ ਵਾਸਤੇ ਵੀ ਕੀ ਸਾਡੇ 'ਚ ਕਮੀਆਂ ਪੇਸ਼ੀਆਂ ਨੇ, ਉਹਨਾਂ 'ਚ ਅਸੀਂ ਸੁਧਾਰ ਲੈ ਕੇ ਆਈਏ ਔਰ ਕਾਂਗਰਸ ਪਾਰਟੀ ਨੂੰ ਕਿਵੇਂ ਮਜ਼ਬੂਤ ਕਰੀਏ, ਆਉਣ ਵਾਲੇ ਜਿਹੜੇ 2 ਸਾਲ ਨੇ ਇਹਦੇ ਤੇ ਅਸੀਂ ਕਿੱਦਾਂ ਕਿੱਦਾਂ ਕੰਮ ਕਰਨਾ ਹੈ। ਜਿਸ ਪ੍ਰਕਾਰ ਅੱਜ ਦੇਸ਼ ਦੇ ਅੰਦਰ ਰਾਜਨੀਤਿਕ ਪਾਰਟੀਆਂ ਬੀਜੇਪੀ ਔਰ ਆਮ ਆਦਮੀ ਪਾਰਟੀ ਵੋਟਰ ਲਿਸਟ ਦੇ ਵਿੱਚ ਬੜੇ ਵੱਡੇ ਘਪਲੇ ਨੇ। 39 ਲੱਖ ਵੋਟਰ 5 ਮਹੀਨਿਆਂ ਦੇ ਵਿੱਚ ਮਹਾਰਾਸ਼ਟਰ ਚ ਐਡ ਹੋਏ, ਜਿਹਦੀ ਗੱਲ ਰਾਹੁਲ ਗਾਂਧੀ ਨੇ ਦੇਸ਼ ਦੀ ਲੋਕ ਸਭਾ ਦੇ ਵਿੱਚ ਰੱਖੀ ਕਿ ਜਿੱਤਣ ਦੇ ਤਰੀਕੇ ਵੱਖ-ਵੱਖ ਢੰਗ ਅਪਣਾ ਲਏ ਗਏ ਨੇ, ਤੁਹਾਡੇ ਸਟਰੋਂਗ ਬੰਦੇ ਦੀਆਂ ਵੋਟਾਂ ਕੱਟ ਦਿੱਤੀਆਂ ਜਾਂਦੀਆਂ। ਉਹ ਸਾਰਿਆਂ ਤੇ ਨਜ਼ਰ ਤੇ 3 ਮਹੀਨਿਆਂ ਬਾਅਦ ਅਸੀਂ ਇਸੇ ਤਰ੍ਹਾਂ ਹੀ ਬਲਾਕ ਦੇ ਜਾ ਕੇ ਇਹਨੂੰ ਰਿਵਿਊ ਕਰਾਂਗੇ। ਇਹ ਅੱਜ ਦੀ ਮੀਟਿੰਗ ਸੀ ਔਰ ਮੈਨੂੰ ਅੱਜ ਰਾਜਾ ਗਿੱਲ ਜੀ ਦੀ ਅਗਵਾਈ ਦੇ ਵਿੱਚ ਇਹ ਮੀਟਿੰਗ ਤੇ ਜ਼ਿਲ੍ਹਾ ਪ੍ਰਧਾਨ ਜੀ ਦੇ ਰੱਖੀ ਗਈ ਔਰ ਅੱਜ ਸਾਰਾ ਉਹ ਚਰਚਾ ਰਹੀ ਸਾਡੇ ਮਿਨਿਊਟਲੀ ਉਹਦੇ ਤੇ। ਸੋ ਇਸੇ ਤਰ੍ਹਾਂ ਹੀ ਅਸੀਂ ਆਉਣ ਵਾਲੇ 2 ਮਹੀਨਿਆਂ ਦੇ ਵਿੱਚ ਵਿੱਚ ਪੂਰੇ ਪੰਜਾਬ ਦੇ ਵਿੱਚ ਬਲਾਕ ਕੰਪਲੀਟ ਕਰਾਂਗੇ।
ਦੇ ਜਿਹੜਾ ਵਰਕਰਸ ਮੀਟਿੰਗ ਰੱਖੀ ਆ, ਉਹਦੇ ਚ ਪ੍ਰਧਾਨ ਜੀ ਦੇ ਨਾਲ ਔਰ ਡਾਕਟਰ ਸਾਹਿਬ ਸਾਡੇ ਮੈਂਬਰ ਪਾਰਲੀਮੈਂਟ ਦੇ ਨਾਲ ਇਕੱਠੇ ਹੋ ਕੇ ਸਾਰੇ ਅਸੀਂ ਆਏ ਹਾਂ। ਔਰ ਜਿਸ ਤਰੀਕੇ ਦੇ ਨਾਲ ਇੱਥੇ ਵਰਕਰਸ ਦੇ ਨਾਲ ਇਹ ਗੱਲਾਂ ਕੀਤੀਆਂ, ਕਾਂਗਰਸ ਮਜ਼ਬੂਤ ਹੈ ਔਰ ਕਾਂਗਰਸ ਜਿਹੜੀ ਆ ਅੱਗੇ ਨਾਲੋਂ ਬਹੁਤ ਜ਼ਿਆਦਾ ਪਰਫਾਰਮ ਕਰੇਗੀ। ਪਰ ਇੱਕ ਚੀਜ਼ ਜ਼ਰੂਰ ਵਰਕਰਸ ਨੇ ਕਹੀ ਆ ਕਿ ਜਿਹੜੇ ਨਵੇਂ ਆਉਂਦੇ ਨੇ ਜਾਂ ਜਿਹੜੇ ਪਾਰਟੀ ਛੱਡ ਕੇ ਚਲੇ ਜਾਂਦੇ ਨੇ ਜਾਂ ਪਾਰਟੀ ਦੇ ਅਗੇਂਸਟ ਬੋਲਦੇ ਨੇ, ਉਹਨਾਂ ਤੇ ਜ਼ਰੂਰ ਕਰੋ। ਉਹਦੇ ਤੇ ਜਿਹੜੀ ਦਿੱਲੀ ਵੀ ਗੱਲ ਕਰਾਂਗੇ ਕਿ ਪ੍ਰਧਾਨ ਜੀ ਨੂੰ ਕਿਹਾ ਕਿ ਤਗੜੇ ਹੋ ਕੇ ਸਾਰਿਆਂ ਨੂੰ ਡਿਸਪਲਿਨ ਜਿਹੜਾ ਪਾਰਟੀ 'ਚੋਂ ਰੱਖਣਾ ਪਏਗਾ। ਜੇ ਇਨਡਿਸਪਲਿਨ ਹੋਏਗਾ ਤੇ ਉਹਦੇ ਨਾਲ ਨੁਕਸਾਨ ਹੁੰਦਾ। ਔਰ ਇਹ ਤਰੀਕੇ ਨਾਲ ਲੈ ਕੇ ਅਸੀਂ ਅੱਗੇ ਜਾ ਰਹੇ ਹਾਂ। ਜਿਹੜੀ ਪੰਜਾਬ ਦੇ ਵਿੱਚ ਤੁਸੀਂ ਗੱਲ ਕੀਤੀ ਕਿ ਨਸ਼ਿਆਂ ਦੀ, ਪੰਜਾਬ ਦੇ ਵਿੱਚ ਨਸ਼ੇ ਜਿਹੜੇ ਨੇ ਇਹ ਬਹੁਤ ਵੱਡੀ ਬਿਮਾਰੀ ਆ ਔਰ ਕੋਈ ਵੀ ਆਦਮੀ ਜਿਹੜਾ ਤੁਸੀਂ ਵੀ ਸਾਰੇ ਬੈਠੇ ਹੋ, ਕੋਈ ਨਹੀਂ ਚਾਹੇਗਾ ਕਿ ਪੰਜਾਬ ਵਿੱਚ ਹੋਮ ਡਿਲੀਵਰੀ ਸਟਾਰਟ ਹੋ ਜਾਏ। ਅੱਜ ਹਾਲਾਤ ਇਹ ਬਣ ਗਏ ਨੇ ਕਿ ਹੋਮ ਡਿਲੀਵਰੀ ਜਿੱਥੋਂ ਮਰਜ਼ੀ ਟੈਲੀਫੋਨ ਕਰੋ, ਤੁਹਾਨੂੰ ਘਰ ਨਸ਼ਾ ਪਹੁੰਚਦਾ। ਤੇ ਸਭ ਤੋਂ ਪਹਿਲਾਂ ਮੈਂ ਮੁੱਖ ਮੰਤਰੀ ਨੂੰ ਇਹੋ ਪੁੱਛਣਾ ਚਾਹੁੰਦਾ ਕਿ ਮੁੱਖ ਮੰਤਰੀ ਸਾਹਿਬ, ਇੰਨੀ ਦੇਰ ਤੁਸੀਂ ਚੁੱਪ ਕਿਉਂ ਰਹੇ? ਨਸ਼ਿਆਂ ਦੇ ਬਾਰੇ ਗੱਲ ਕਿਉਂ ਨਹੀਂ ਕੀਤੀ? ਜਿਹੜੇ ਨਸ਼ੇ ਦੇ ਸੁਦਾਗਰ ਨੇ ਉਹਨਾਂ ਨੂੰ ਅੱਜ ਤੱਕ ਹੱਥ ਕਿਉਂ ਨਹੀਂ ਪਾਇਆ? ਜਿਨ੍ਹਾਂ ਨੂੰ ਪੋਲੀਟੀਕਲ ਬੰਦਿਆਂ ਨੂੰ ਅੰਦਰ ਕੀਤਾ, ਉਹਨਾਂ ਨੂੰ ਸਿਕਿਉਰਿਟੀਆਂ ਕਿਉਂ ਦਿੱਤੀਆਂ ਗਈਆਂ? ਜਿਹੜੇ ਗੈਂਗਸਟਰ ਨੇ ਉਹਨਾਂ ਦੇ ਪਰਿਵਾਰਾਂ ਨੂੰ ਸਿਕਿਉਰਿਟੀ, ਪੁਲਿਸ ਦੀ ਸਿਕਿਉਰਿਟੀ ਦਿੱਤੀ ਜਾਵੇ। ਤੇ ਇਹ ਮੁੱਖ ਮੰਤਰੀ ਸਾਹਿਬ ਜਵਾਬ ਦੇਣਗੇ। ਮੇਰੇ ਖਿਆਲ ਕਿ ਤੁਹਾਨੂੰ ਤੇ ਕਿਸੇ ਨੂੰ ਮੁੱਖ ਮੰਤਰੀ ਸਾਹਿਬ ਨੇ ਮਿਲਣਾ ਹੀ ਨਹੀਂ, ਤੇ ਇਹਦਾ ਜਵਾਬ ਵੀ ਕਦੇ ਨਹੀਂ ਆਉਣਾ। ਤੇ ਨਾਲ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਕੇਜਰੀਵਾਲ ਸਾਹਿਬ ਨੇ ਮੁੱਖ ਮੰਤਰੀ ਨੂੰ ਉਹਨਾਂ ਦੀ ਮਾਤਾ ਦੇ ਸਿਰ ਤੇ ਹੱਥ ਰੱਖ ਕੇ ਕਸਮ ਕਰਵਾਈ ਸੀ। ਪਹਿਲਾਂ ਮੁੱਖ ਮੰਤਰੀ ਸਾਹਿਬ ਇਹ ਦੱਸਣ ਕਿ ਉਹਨਾਂ ਨੇ ਨਸ਼ਾ ਛੱਡ ਦਿੱਤਾ। ਤੇ ਫਿਰ ਕਿਸੇ ਸਾਧ ਨੂੰ ਕਿਸੇ ਨੇ ਕਿਹਾ ਸੀ ਕਿ ਬਾਬਾ ਜੀ ਪੁੱਤ ਗੁੜ ਖਾਂਦਾ, ਉਹ ਕਹਿੰਦਾ ਬੇਟਾ 15 ਦਿਨਾਂ ਨੂੰ ਆਈ, ਤੇ 15 ਦਿਨਾਂ ਨੂੰ ਗਏ ਤੇ ਉਹਨਾਂ ਨੂੰ ਕਹਿੰਦਾ ਕਿ ਬੇਟਾ ਗੁੜ ਛੱਡ ਦੇ, ਤੇ ਉਹਦੇ ਬਾਅਦ ਉਹ ਕਹਿੰਦੇ ਜੀ ਪਹਿਲੇ ਦਿਨ ਹੀ ਕਹਿ ਦੇਣਾ, ਕਹਿੰਦੇ ਉਸ ਦਿਨ ਤੇ ਮੈਂ ਖਾਂਦਾ ਸੀ। ਤੇ ਮੁੱਖ ਮੰਤਰੀ ਨੂੰ ਇਹ ਚੀਜ਼ ਆਪ ਸਪਸ਼ਟ ਕਰਨੀ ਪਏਗੀ। ਜਿਹੜੀ ਲਾਅ ਐਂਡ ਆਰਡਰ ਦੀ ਤੁਸੀਂ ਗੱਲ ਕੀਤੀ ਹੈ, ਪੰਜਾਬ ਦੇ ਵਿੱਚ ਐਕਸਟੋਰਸ਼ਨ, ਪੰਜਾਬ ਵਿੱਚ ਗੈਂਗਸਟਰਿਜ਼ਮ, ਪੰਜਾਬ 'ਚ ਜਿਹੜੇ ਰੈਡੀਕਲਸ ਨੇ, ਗੈਂਗਸਟਰ ਤੇ ਰੈਡੀਕਲਸ ਦੋਵੇਂ ਇਕੱਠੇ ਹੋ ਗਏ ਨੇ। ਔਰ ਇਹ ਪੰਜਾਬ ਜਿਹੜਾ ਮਜ਼ਬੂਤ ਪੰਜਾਬ ਸੀਗਾ, ਇਹੋ ਜਿਹਾ ਮੁੱਖ ਮੰਤਰੀ ਮਿਲ ਕੇ ਅੱਜ ਪੰਜਾਬ ਦੇ ਵਿੱਚ ਪਾਕਿਸਤਾਨ ਤੋਂ ਡਰੋਨ ਆ ਰਹੇ ਨੇ, ਸ਼ਰੇਆਮ ਨਸ਼ਾ ਵਿਕ ਰਿਹਾ, ਸ਼ਰੇਆਮ ਫਿਰੌਤੀਆਂ ਹੋ ਰਹੀਆਂ, ਮੁੱਖ ਮੰਤਰੀ ਦੇ ਬਾਰੇ ਕੋਈ ਧਿਆਨ ਨਹੀਂ, ਉਹਦੇ ਕੋਲ ਟਾਈਮ ਹੈ ਨਹੀਂ। ਤੇ ਮੁੱਖ ਮੰਤਰੀ ਜਿਹੜਾ ਹੁੰਦਾ ਉੱਠ ਕੇ ਪ੍ਰੈਸ ਕਾਨਫਰੰਸ ਕਰਦਾ, ਜਦ ਜਿਹੜਾ ਮੁੱਖ ਮੰਤਰੀ ਕਿਸਾਨਾਂ ਦੀ ਮੀਟਿੰਗ ਤੋਂ ਉੱਠ ਕੇ ਚਲਾ ਜਾਏ, ਤੇ ਇਹਦੇ ਤੋਂ ਜਿਹੜਾ ਮੈਂ ਕਹੂੰਗਾ ਕਿ ਮੈਨੂੰ ਕਹਿਣਾ ਨਹੀਂ ਚਾਹੀਦਾ ਕਿ ਇਹੋ ਜਿਹਾ ਮੁੱਖ ਮੰਤਰੀ ਪੰਜਾਬ ਨੂੰ ਮਿਲ ਗਿਆ ਜਿਹੜਾ ਪੰਜਾਬ ਨੂੰ ਡੋਬ ਕੇ ਜਾਏਗਾ ਔਰ ਪੰਜਾਬ ਦੀ ਇਕਨੋਮੀ ਨੂੰ, ਪੰਜਾਬ ਦੀ ਜਵਾਨੀ ਨੂੰ ਖਤਮ ਕਰ ਜਾਏਗਾ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।